ਤੁਹਾਡੀ ਦੀ ਖੜ ਜਾ, ਖੜ ਜਾ, ਖੜ ਜਾ।
ਪੀਆਰਟੀਸੀ ਬੱਸ ਨੂੰ ਘੇਰ ਕੇ ਬੱਸ ਦੇ ਡਰਾਈਵਰ ਨਾਲ ਹੋਈ ਕੁੱਟਮਾਰ।
ਤੁਹਾਡੀ ਦੀ ਖੜ ਜਾ, ਖੜ ਜਾ, ਖੜ ਜਾ।
ਮਾਮਲਾ ਅੱਜ ਸਵੇਰ ਦਾ ਹੈ। ਦੋ ਤਿੰਨ ਦਿਨ ਪਹਿਲਾਂ ਵੀ ਇਹਨਾਂ ਬੱਸ ਵਾਲਿਆਂ ਦੀ ਹੋਈ ਸੀ ਇਹਨਾਂ ਨਾਲ ਝੜਪ।
ਅਹ ਜਿਹੜਾ ਪੇਸ਼ੈਂਟ ਆਇਆ, ਕੀ ਮਸਲਾ ਸੀਗਾ ਜੀ?
ਇਹ ਦਰਅਸਲ ਮੇਰੇ ਕੋਲ ਤਕਰੀਬਨ ਨੌਂ ਕੁ ਵਜੇ ਪੇਸ਼ੈਂਟ ਆਇਆ ਹੈਗਾ। ਇਹ ਇਹਨਾਂ ਨੇ ਅ, ਦੱਸਿਆ ਵੀ ਅਸੌਲਟ ਹੋਇਆ ਨਾ ਰੋਡਵੇ ਦੇ ਡਰਾਈਵਰ ਨੇ, ਤੇ ਲਗਭਗ ਕੋਈ ਸੱਤ ਕੁ ਵਜੇ ਅਸੌਲਟ ਹੋਇਆ ਸੀਗਾ ਇਹਨਾਂ ਨਾਲ ਤੇ ਕੋਟਲਾ ਪਾਵਰ ਹਾਊਸ ਦੇ ਕੋਲ, ਤੇ ਪੇਸ਼ੈਂਟ ਨੂੰ ਐਡਮਿਟ ਕਰ ਦਿੱਤਾ ਗਿਆ ਹੈ, ਪਰਚਾ ਕਰ ਦਿੱਤਾ ਗਿਆ ਹੈ ਤੇ ਬਾਕੀ ਜਿਹੜੀ ਇੰਜਰੀ ਸੀ ਓਪੀਨੀਅਨ ਲਈ ਰੱਖ ਦਿੱਤੀਆਂ ਗਈਆਂ, ਪਰ ਪੇਸ਼ੈਂਟ ਅੰਡਰ ਵਧੀਆ ਕੰਡੀਸ਼ਨ 'ਚ ਹੈ, ਕੋਈ ਐਵੇਂ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਓਰੀਐਂਟਡ ਹੈ, ਕੌਨਸ਼ੀਅਸ ਹੈ ਪੇਸ਼ੈਂਟ।
Thank you.
ਤੁਹਾਡੀ ਦੀ ਖੜ ਜਾ।
ਜਿੱਥੇ ਪੁਲਿਸ ਨੇ ਇਹਨਾਂ ਅਗਿਆਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਉੱਥੇ ਹੀ ਉਹ ਡਰਾਈਵਰ ਜਿਹੜਾ ਕੁੱਟਮਾਰ ਦਾ ਸ਼ਿਕਾਰ ਹੋਇਆ ਹੈ, ਜੇਰੇ ਇਲਾਜ ਹੈ।
ਕੀ ਨਾਮ ਹੈ ਜੀ?
ਗੁਰਜੀਤ ਸਿੰਘ ਜੀ।
ਤੇ ਕਿਹੜੀ ਕਿਹੜਾ ਰੂਟ ਹੈ ਜੀ ਆਪਣਾ?
ਆਪਣੇ ਕੋਲੇ ਬਠਿੰਡਾ ਨੰਗਲ ਹੈ ਜੀ।
ਕੀ ਘਟਨਾ ਹੋਈ ਜੀ?
ਇਹ ਜੀ ਮਤਲਬ ਇੱਕ ਲੇਡੀ ਸੀਗੀ ਜੀ, ਉਹਨੂੰ ਚੜਾਉਣ ਆਏ ਸੀਗੇ ਜੀ, ਉੱਥੇ ਕੋਈ ਸਟਾਪ ਨਹੀਂ ਬਣਦਾ।
ਕਦੋਂ ਜੀ?
ਇਹ ਦੋ ਦਿਨ ਪਹਿਲਾਂ ਦੀ ਗੱਲ ਹੈ ਜੀ।
ਠੀਕ ਹੈ ਜੀ।
ਉਹ ਸਵਿਫਟ ਕਾਰ ਤੇ ਮਤਲਬ ਉਹ ਮੁੰਡਾ ਆਪਦੀ ਮੰਮੀ ਨੂੰ ਚੜਾਉਣ ਆਇਆ ਸੀ। ਉਹ ਮਤ- ਅਸੀਂ ਜਦੋਂ ਸਟਾਪੇਜ ਕਿਤੇ ਹੈ ਨਹੀਂ ਸੀਗਾ, ਅਸੀਂ ਗੱਡੀ ਨਹੀਂ ਰੋਕੀ ਕਿਤੇ, ਠੀਕ ਹੈ ਜੀ। ਉਹਨੇ ਗੱਡੀ ਸਾਡੇ ਬਰਾਬਰ ਲਾ ਕੇ ਹੱਥ ਦਿੱਤਾ ਸੀਗਾ, ਅਸੀਂ ਫਿਰ ਵੀ ਗੱਡੀ ਰੋਕੀ ਨਹੀਂ ਤੇ ਉਸ ਤੋਂ ਬਾਅਦ ਸਾਡੇ ਅੱਗੇ ਲਾ ਕੇ ਗੱਡੀ ਉਹਨੇ ਬ੍ਰੇਕ ਮਾਰੇ। ਜਦੋਂ ਮੈਂ ਬ੍ਰੇਕ ਮਾਰੇ ਤਾਂ ਉਹਨੇ ਆ ਕੇ ਮੈਨੂੰ ਉਲਟਾ ਪੁਲਟਾ ਬੋਲਿਆ। ਇਤਨੇ ਸਾਡੇ ਇੰਸਪੈਕਟਰ ਬੈਠੇ ਸੀਗੇ, ਉਹਨਾਂ ਨੇ ਇਹਨੂੰ ਪੁੱਛਿਆ ਵੀ ਕੀ ਗੱਲਬਾਤ ਹੈ ਭਾਈ, ਦੱਸੋ। ਉਹ ਕਹਿੰਦਾ ਵੀ ਅਸੀਂ ਐਂ ਕਰਦੇ ਹਾਂ ਫਲਾਨਾ, ਤੁਸੀਂ ਉਹੀ ਸਾਨੂੰ ਬੁੱਧੂ ਬਣਾ ਛੱਡੇ ਆ। ਉਹ ਇੰਸਪੈਕਟਰ ਕਹਿੰਦੇ ਵੀ ਇੱਥੇ ਜਦੋਂ ਕੋਈ ਸਟਾਪੇਜ ਹੀ ਹੈ ਨਹੀਂ ਤੁਹਾਡਾ, ਬੱਸ ਸਟੈਂਡ ਤੇ ਜਿੱਥੇ ਮਰਜ਼ੀ ਸਟਾਪੇਜ ਹੈਗਾ, ਜਿੱਥੇ ਤੁਸੀਂ ਉੱਥੇ ਆ ਜਾਓ, ਚੜ੍ਹਾ ਲਾਂਗੇ ਅਸੀਂ। ਉਹਨੇ ਜੀ ਗਾਲਾਂ ਨਾਲ ਮਤਲਬ ਗਾਲਾਂ ਗੂਲਾਂ ਕੀਤੀਆਂ, ਕੱਢੀਆਂ ਸਾਨੂੰ। ਇਤਨੇ ਇੰਸਪੈਕਟਰ ਨੇ ਦੋ ਦੇ ਲੱਫੜ ਮਾਰੇ। ਉਹ ਤੀਜੇ ਦਿਨ ਅੱਜ ਫੇਰ ਸਾਨੂੰ ਮਤਲਬ ਇਹਨਾਂ ਨੇ ਘੇਰ ਲਿਆ ਜੀ।
ਕਿਹੜੀ ਜਗ੍ਹਾ ਘਿਰਿਆ ਜੀ?
ਇਹ ਆਪਣੇ ਕੋਟੜਾ ਜੀ।
ਠੀਕ।
ਇੱਥੇ ਟਰੈਕਟਰ ਟਰਾਲੀ ਮੂਹਰੇ ਲਾ ਕੇ ਸੜਕ ਦੇ, ਉਹਦੇ ਵਿੱਚ ਕਿਰਪਾਨਾਂ ਧਰੀਆਂ, ਗੜਾਸੇ ਧਰ ਛੱਡੇ, ਸੋਟੀਆਂ ਸੀਗੀਆਂ। ਦੋ ਜਣਿਆਂ ਨੇ ਟਰੈਕਟਰ ਲਾ ਕੇ ਮੂਹਰੇ ਬੱਸ ਦੇ ਬੱਸ ਰੋਕੀ ਹੈ। ਤਿੰਨ ਚਾਰ ਜਣਿਆਂ ਨੇ ਮਤਲਬ ਸਵਿਫਟ ਕਾਰ ਦੇ ਵਿੱਚ ਸਾਈਡ ਤੇ ਬੈਠੇ ਸੀਗੇ। ਉਹ ਜਦੋਂ ਸਾਡੀ ਗੱਡੀ ਰੁਕ ਗਈ, ਉਹਨਾਂ ਨੇ ਡਰਾਈਵਰ ਸਾਈਡ ਟਾਕੀ ਖੋਲ੍ਹ ਕੇ ਤੇ ਮੇਰੇ ਉਹਨਾਂ ਨੇ ਦੋ ਤਿੰਨ ਸੋਟੀਆਂ ਮਾਰੀਆਂ ਸਿਰ 'ਚ ਜੀ।
ਇਹ ਮਿੱਠਾ ਸਰ ਗੁਰਦੁਆਰੇ ਦੇ ਆ, ਇਹ ਮਿੱਠਾ ਭੈਣ ਚੋਦਾਂ ਨੇ ਗੰਦ ਪਾਇਆ ਪਿਆ। ਹੋਰ ਆ ਜਾਣ ਕੇ ਟਰੈਕਟਰ ਕੱਢਾ ਮੂਹਰੇ, ਗੱਡੀ ਖੜੀ ਆ, ਟੇਢੀ ਕਰਦੇ ਗੱਡੀ, ਟੇਢੀ ਕਰਦੇ ਗੱਡੀ, ਖਿਲਾਰਦੇ ਯਾਰ।
ਇਹ ਦੁਬਾਰੇ ਬੋਲੋ। ਕੀ ਨਾਮ?
ਰਮਨਜੀਤ ਸਿੰਘ ਜੀ।
ਕੀ ਆ, ਘਟਨਾ ਹੋਈ ਜੀ?
ਘਟਨਾ ਇਹ ਹੋਈ ਜੀ, ਅਸੀਂ ਇੱਕ ਦਿਨ ਪਹਿਲਾਂ ਦੀ ਗੱਲ ਹੈ ਜੀ, ਅੱਜ ਆਉਣ ਤੋਂ ਪਹਿਲਾਂ ਦੀ ਗੱਲ ਹੈ, ਪਰਸੋਂ ਦੀ ਗੱਲ ਹੈ। ਅਸੀਂ ਨੰਗਲ ਤੋਂ ਚੱਲੇ ਸੀਗੇ ਤੇ ਰੋਪੜ ਆ ਰਹੇ ਸੀਗੇ ਤੇ ਸੋਮਵਾਰ ਦਾ ਦਿਨ ਸੀਗਾ ਜੀ। ਅਨੰਦਪੁਰ ਸਾਹਿਬ ਲਗਭਗ ਸੌ ਸਵਾਰੀ ਲਗਭਗ ਖੜੀ ਹੁੰਦੀ ਹੈ ਜੀ ਤੇ ਬਵੰਜਾ ਸੀਟਡ ਬੱਸ ਆ ਜੀ, ਉੱਥੋਂ ਸੌ ਸਵਾਰੀ ਜੇਕਰ ਚੜ੍ਹਦੀ ਹੈ, ਰਸਤੇ 'ਚ ਤਾਂ ਚੜ੍ਹਨ ਨੂੰ ਜਗ੍ਹਾ ਵੀ ਨਹੀਂ ਮਿਲਦੀ। ਵੈਸੇ ਵੀ ਜਿੱਥੇ ਉਹ ਰਸਤੇ ਦੇ ਵਿੱਚ ਖੜ੍ਹ ਕੇ ਵੀ ਮਤਲਬ ਹੱਥ ਦੇ ਰਿਹਾ ਸੀ ਸਵਾਰੀ ਨੂੰ ਚੜ੍ਹਨ ਖਾਤਰ, ਉਹ ਸਾਡੇ ਕੋਲ ਸਟੋਪੇਜ ਵੀ ਹੈ ਨਹੀਂ ਸੀਗਾ। ਅਸੀਂ ਸਾਡੇ ਨਾਲ ਇੰਸਪੈਕਟਰ ਵੀ ਬੈਠੇ ਸੀਗੇ ਉੱਥੇ, ਬੱਸ ਚੱਕ ਹੋਈ ਸੀਗੀ। ਉਸ ਤੋਂ ਬਾਅਦ ਅਸੀਂ ਵੀ ਜਦੋਂ ਨਹੀਂ ਸਵਾਰੀ ਚੜ੍ਹਾਈ, ਉਹਨੇ ਜਦੋਂ ਬੱਸ ਤੋਰ ਲਈ ਡਰਾਈਵਰ ਸਾਹਿਬ, ਸਾਡੀ ਤਾਂ ਬੱਸ ਤੁਰੀ ਆਉਂਦੀ ਸੀ ਅੱਸੀ ਪਚਾਸੀ 'ਤੇ ਸੀਗੀ, ਉਹਨੇ ਬਰਾਬਰ ਕਾਰ ਫੇਰ ਭਜਾ ਲਈ। ਬਰਾਬਰ ਕਾਰ ਭਜਾ ਕੇ ਤੇ ਉਹਨੇ ਬੱਸ ਵੀ ਸਪੀਡ 'ਤੇ ਬੱਸ ਆ ਰਹੀ ਸੀ, ਕਾਰ ਉਹਨੇ ਰਸਤੇ ਦੇ ਅੱਗੇ ਹੀ ਲਾਤੀ ਬੱਸ ਦੇ ਅੱਗੇ। ਇਹ ਪਹਿਲਾਂ ਤਾਂ ਇਹ ਡਰਾਈਵਰ ਸਾਹਿਬ ਨੇ ਮਸਾਂ ਬੱਸ ਰੋਕੀ। ਚਲੋ ਜਦੋਂ ਰੋਕੀ ਵੀ ਸਵਾਰੀ ਚੜ੍ਹਾਉਣੀ ਸੀ ਤੂੰ ਇੱਕ ਵੀ ਮਤਲਬ ਕਨੈਕਟਰ ਸਾਈਡ ਆ, ਤੂੰ ਸਵਾਰੀ ਚੜ੍ਹਾ ਦੇ, ਪਰ ਉਹਨੇ ਕਨੈਕਟਰ ਸਾਈਡ ਨਹੀਂ ਆਈ, ਆ ਕੇ ਡਰਾਈਵਰ ਦੀ ਵੀ ਮਤਲਬ ਟਾਕੀ ਖੋਲ੍ਹ ਲਈ, ਇਹਨੂੰ ਮੰਦਾ ਚੰਗਾ ਬੋਲਣ ਲੱਗ ਗਿਆ। ਚਲੋ ਸਾਨੂੰ ਵੀ ਗੁੱਸਾ ਆਇਆ ਵੀ ਬਿਨਾਂ ਗੱਲ ਤੋਂ ਵੀ ਰੋਹ ਮਾਰਿਆ ਗਿਆ। ਚਲੋ ਇੰਸਪੈਕਟਰ ਸਾਹਿਬ ਗਏ, ਉਹਨਾਂ ਨਾਲ ਤੂੰ ਤੂੰ ਮੈਂ ਹੋਈ ਹੋਈ ਸੀ। ਚਲੋ ਉਹ ਗੱਲ ਨਿਬੜੀ ਨਿਬੜਾਈ। ਚਲ ਅੱਜ ਅਸੀਂ ਆਏ, ਗੁਰਪੁਰਬ ਦਾ ਕਰਕੇ ਸਵਾਰੀ ਵੀ ਹੈ ਨਹੀਂ ਸੀ, ਅਸੀਂ ਖਾਲੀ ਆਈ ਜਾਂਦੇ ਸੀਗੇ ਤੇ ਉੱਥੇ ਹੀ ਉਹੀ ਕੱਟ ਦੇ ਕੇ ਜਦੋਂ ਆਏ ਅਸੀਂ ਤੇ ਉਦੋਂ ਬਾਅਦ ਉੱਥੇ ਟਰੈਕਟਰ ਖੜਾ ਸੀਗਾ। ਉਹ ਟਰੈਕਟਰ ਇਹਨਾਂ ਨੇ ਪੂਰੇ ਪਲਾਨ ਨਾਲ ਆਏ ਤੇ ਟਰੈਕਟਰ ਉੱਥੇ ਦੇਖ ਕੇ ਵੀ ਅੱਗੇ ਟਰੈਕਟਰ ਖੜਾ ਗਾ ਤੇ ਉਹਨਾਂ ਨੇ ਦੇਖਿਆ ਵੀ ਬੱਸ ਆ ਗਈ ਤੇ ਟਰੈਕਟਰ ਇੱਕਦਮ ਅੱਗੇ ਕਰਤਾ ਬੱਸ ਦੇ। ਬੱਸ ਨਹੀਂ ਰੁਕਣੀ ਸੀ। ਸਾਨੂੰ ਤਾਂ ਉਦੋਂ ਵੀ ਆਏ ਸੀਗੇ ਵੀ ਕਿਤੇ ਵੀ ਚੱਲ ਟਰੈਕਟਰ ਵਾਲੇ ਨੇ ਪਾਸ ਕਰਨਾ ਹੋਊਗਾ ਤੇ ਉਹ ਉਹਨਾਂ ਨੇ ਟਰੈਕਟਰ ਖਿਲਾਰ ਹੀ ਰੱਖਿਆ ਤੇ ਨਾਲ ਦੀ ਨਾਲ ਪਿੱਛੇ ਦੋ ਸੌ ਮੀਟਰ ਦੇ ਕਾਰ ਲੱਗ ਗਏ ਸੀਗੇ। ਕਾਰ ਦੇ ਉੱਤੇ ਬੋਚਾ ਲੱਗਿਆ ਹੋਇਆ ਸੀ ਨੰਬਰ ਪਲੇਟ ਦੇ ਉੱਤੇ ਤੇ ਉਹਨਾਂ ਨੇ ਬੱਸ ਤੇਜ਼ ਹਥਿਆਰ ਕੱਢੇ, ਖਾਪਰੇ ਸੀਗੇ ਤੇ ਚਾਰ ਪੰਜ ਜਾਣੇ ਆਏ ਤੇ ਟਾਕੀ ਖੋਲ੍ਹ ਕੇ ਤੇ ਡਰਾਈਵਰ ਦੇ ਸਿਰ ਤੇ ਹਮਲਾ ਕਰਤਾ। ਦੋ ਤਿੰਨ ਵਾਰੀ ਵੱਜ ਗਈਆਂ ਤੇ ਮੈਂ ਵੀ ਜਦੋਂ ਮੈਂ ਪਿੱਛੇ ਟਿਕਟਾਂ ਕੱਟੀਆਂ ਨੇ, ਮੈਂ ਜਦੋਂ ਕੋਲੇ ਆਇਆ ਤਾਂ ਇਹ ਤੋਂ ਪਹਿਲਾਂ ਉਹ ਮਾਰ ਚੁੱਕੇ ਸੀ, ਡਰਾਈਵਰ ਪਿਛਲੀ ਸੀਟ ਦੇ ਪਿੱਛੇ ਡਿੱਗ ਪਿਆ। ਫਿਰ ਜਦੋਂ ਅਸੀਂ ਆਏ, ਚੱਲ ਇਹ ਤੋਂ ਬਾਅਦ ਲੋਕ ਇਕੱਠੇ ਹੋ ਗਏ, ਉਹ ਭੱਜ ਗਏ। ਉਹ ਦੋ ਜਣੇ ਟਰੈਕਟਰ ਤੇ ਸੀ, ਉਹਨਾਂ ਨੇ ਟਰੈਕਟਰ ਭਜਾ ਲਿਆ, ਉਹਨਾਂ ਨੇ ਕਾਰ ਭਜਾ ਲਈ, ਟਰੈਕਟਰ ਦੇ ਪਿੱਛੇ ਅਸੀਂ ਬੱਸ ਲਾ ਲਈ। ਵਾਪਸ ਜਦੋਂ ਟਰੈਕਟਰ ਲੈ ਜਾਣ ਲੱਗੇ ਤੇ ਉਹ ਟਰੈਕਟਰ ਵਾਲੇ ਨੂੰ ਪਤਾ ਲੱਗ ਗਿਆ ਵੀ ਬੱਸ ਪਾਸ ਕਰ ਗਈ, ਹੁਣ ਸਾਨੂੰ ਫੜਨਗੇ, ਤਾਂ ਉਹ ਕੱਚੇ ਰਸਤੇ ਪਾ ਕੇ ਤੇ ਉਧਰ ਬਾਜਰਾ ਜਿਹਾ ਬੀਜਿਆ ਹੋਇਆ ਸੀ, ਉੱਥੇ ਟਰੈਕਟਰ ਲਾ ਕੇ ਉੱਥੇ ਟਰੈਕਟਰ ਬੰਦ ਹੋ ਗਿਆ। ਉਹ ਟਰੈਕਟਰ ਉੱਥੇ ਹੀ ਛੱਡ ਛੱਡ ਕੇ ਭੱਜ ਗਏ ਜੀ।
ਕੀ ਮੰਗ ਕੀ ਕਰਦੇ ਜੀ?
ਮੰਗ ਇਹੀ ਕਰਦੇ ਜੀ, ਹੁਣ ਡੇਲੀ ਸੜਕਾਂ ਤੇ ਫਿਰਦੇ ਜੀ, ਡਰਾਈਵਰ ਕੰਡਕਟਰ ਇਕੱਲੇ ਫਿਰਦੇ, ਅਸੀਂ ਕਿਹੜਾ ਹੁਣ ਦਸ ਦਸ ਬੰਦੇ ਲਈ ਫਿਰਦੇ ਹੁੰਦੇ ਜੀ ਨਾਲ। ਤੇ ਅਸੀਂ ਡੇਲੀ ਕੰਮ ਉਹ ਹੁੰਦੇ ਜੀ। ਮੰਨ ਲਓ ਜੇ ਸਵਾਰੀ ਚੜਾਉਣ ਪਿੱਛੇ ਇਹਨਾਂ ਨੂੰ ਰੂਲਾਂ ਦਾ ਪਤਾ ਹੋਣਾ ਚਾਹੀਦਾ ਹੈਗਾ, ਜੇ ਅਸੀਂ ਸਵਾਰੀ ਨਹੀਂ ਚੜਾ ਸਕਦੇ ਜੀ ਬਿਨਾਂ ਸਟਾਪੇਜ ਤੋਂ, ਤੇ ਇਹ ਥੋੜ੍ਹਾ ਵੀ ਜੇ ਅੱਜ ਅਸੀਂ ਸਵਾਰੀ ਨਹੀਂ ਚੜਾਈ, ਕੱਲ੍ਹ ਨੂੰ ਦਸ ਜਣੇ ਆ ਕੇ ਵੀ ਡਰਾਈਵਰ ਕੰਡਕਟਰ ਤੇ ਹਮਲਾ ਕਰ ਦੇਣ, ਇਹ ਕਿੱਥੋਂ ਦੀ ਇਨਸਾਨੀਅਤ ਹੈ?
ਅਸੀਂ ਆਏ ਦਿਨ ਅਜਿਹੀਆਂ ਘਟਨਾਵਾਂ ਸੁਣਦੇ ਰਹਿੰਦੇ ਹਾਂ। ਅਕਸਰ ਸੁਣਦੇ ਹਾਂ ਕਿ ਡਰਾਈਵਰ ਕੰਡਕਟਰ ਆਪਸ ਦੇ ਵਿੱਚ ਗਾਲੀ ਗਲੋਚ ਹੋਏ ਜਾਂ ਲੜਦੇ ਝਗੜਦੇ ਰਹੇ। ਪਰ ਸਵਾਲ ਇਹ ਹੈ ਕਿ ਇਹਨਾਂ ਬੱਸਾਂ ਦੇ ਵਿੱਚ ਬੈਠੇ ਬਜ਼ੁਰਗ, ਔਰਤਾਂ ਔਰ ਬੱਚੇ ਉਹ ਕਿੰਨੇ ਕੁ ਮਹਿਫੂਜ਼ ਹਨ? ਜੇ ਇਸੇ ਤਰ੍ਹਾਂ ਇਹਨਾਂ ਸੜਕਾਂ 'ਤੇ ਇਹ ਗੁੰਡਾਗਰਦੀ ਹੁੰਦੀ ਰਹੀ, ਚੱਲਦੀ ਰਹੀ, ਤਾਂ ਸਵਾਲ ਕਈ ਖੜ੍ਹੇ ਹੁੰਦੇ ਹਨ।